ਬਾਈ ਸਤੰਬਰ ਤੋਂ ਲਾਗੂ ਹੋਣਗੇ ਨਵੇਂ G S T ਸੁਧਾਰ। ਸੁਧਾਰਾਂ ਦਾ ਮੁੱਖ ਉਦੇਸ਼ ਲੋਕਾਂ, ਛੋਟੇ ਕਾਰੋਬਾਰਾਂ ਤੇ ਅਰਥ ਵਿਵਸਥਾ ਨੂੰ ਲਾਭ ਪਹੁੰਚਾਉਣਾ। ਬਾਈ ਸਤੰਬਰ ਤੋਂ ਲਾਗੂ ਹੋਣ ਵਾਲੇ G S T ਸੁਧਾਰਾਂ ਦਾ ਉਦੇਸ਼ ਗਰੀਬ ਅਤੇ ਮੱਧਮ ਵਰਗ, ਕਿਸਾਨਾਂ ਤੇ ਛੋਟੇ ਕਾਰੋਬਾਰਾਂ ਨੂੰ ਲਾਭ ਪਹੁੰਚਾਉਣਾ ਏ। ਨਾਲ ਹੀ ਖਪਤ ਅਤੇ ਨਿਵੇਸ਼ ਨੂੰ ਵੀ ਵਧਾਵਾ ਦੇਣਾ ਏ। ਸੁਧਾਰ ਟੈਕਸ ਢਾਂਚੇ ਨੂੰ ਸਰਲ ਬਣਾਉਣਗੇ, ਕਿਫਾਇਤੀ ਸਮਰੱਥਾ ਵਧਾਉਣਗੇ ਤੇ ਪਾਲਣਾ ਨੂੰ ਮਜ਼ਬੂਤ ਕਰਨਗੇ, ਉਦਯੋਗਿਕ ਵਿਕਾਸ ਨੂੰ ਉਤਸ਼ਾਹਿਤ ਕਰਨਗੇ। ਇਹ ਉਹਨਾਂ ਖੇਤਰਾਂ ਦਾ ਸਮਰਥਨ ਕਰਨਗੇ ਜਿੱਥੇ ਤੇਜ਼ ਵਿਕਾਸ ਦੀ ਲੋੜ ਹੈ। ਨਿਵੇਸ਼ ਆਕਰਸ਼ਿਤ ਹੋਵੇਗਾ ਤੇ ਖਪਤ ਨੂੰ ਉਤਸ਼ਾਹਿਤ ਕਰੇਗਾ। ਟੈਕਸ ਰਾਹਤ ਤੋਂ ਬਹੁਤ ਸਾਰੀਆਂ ਜ਼ਰੂਰੀ ਭੋਜਨ ਵਸਤੂਆਂ, ਦਵਾਈਆਂ, ਸਿਹਤ ਬੀਮਾ, ਰੋਜ਼ਾਨਾ ਵਰਤੋਂ ਦੀਆਂ ਖਪਤਕਾਰ ਵਸਤੂਆਂ, ਘਰੇਲੂ ਇਲੈਕਟ੍ਰੋਨਿਕਸ, ਡਿਜੀਟਲ ਸਿਖਲਾਈ ਸਾਧਨ ਅਤੇ ਵਿੱਦਿਅਕ ਸੰਸਥਾਵਾਂ ਲਈ ਵੀ ਇਹਨਾਂ ਸੁਧਾਰਾਂ ਤੋਂ ਲਾਭ ਮਿਲੇਗਾ। ਸਰਲ ਸਲੈਬਾਂ ਅਤੇ ਘੱਟ ਦਰਾਂ ਦਾ ਨਾ ਸਿਰਫ ਨਾਗਰਿਕਾਂ ਨੂੰ ਲਾਭ ਹੋਏਗਾ, ਸਗੋਂ ਕਾਰੋਬਾਰਾਂ, ਖਾਸ ਕਰਕੇ M S M E ਤੇ ਉਦਯੋਗਪਤੀ ਵੀ ਇਸ ਤੋਂ ਲਾਭ ਲੈ ਸਕਣਗੇ। ਨਵੀਂ ਪੀੜ੍ਹੀ ਦੇ G S T ਸੁਧਾਰ ਨਾ ਸਿਰਫ ਦਰਾਂ ਘਟਾਉਣਗੇ, ਸਗੋਂ ਨਾਗਰਿਕਾਂ ਤੇ ਬੋਝ ਵੀ ਘਟਾਉਣਗੇ। ਕਾਰੋਬਾਰਾਂ ਦੁਆਰਾ ਦਰਪੇਸ਼ ਉਲਝਣਾਂ ਨੂੰ ਇਹ ਦੂਰ ਕਰਨਗੇ ਤੇ ਪਾਲਣਾ ਨੂੰ ਸਰਲ ਬਣਾਉਣ ਬਾਰੇ ਵੀ ਮਹੱਤਵਪੂਰਨ ਵਿਵਸਥਾਵਾਂ ਇਹਨਾਂ ਸੁਧਾਰਾਂ ਵਿੱਚ ਕੀਤੀਆਂ ਗਈਆਂ ਹਨ।